ਦੀ ਜਿਹੜੀ ਭਰਤੀ ਮੁਹਿੰਮ ਹੈ, ਉਹ ਪੰਜਾਬ ਪੱਧਰ ਦੇ ਉੱਤੇ ਹੀ ਬੜੀ ਤੇਜ਼ੀ ਦੇ ਨਾਲ ਚੱਲ ਰਹੀ ਹੈ, ਕਿਉਂਕਿ ਪਾਰਟੀ ਦੇ ਮੁੱਖ ਦਫ਼ਤਰ ਤੋਂ ਇੱਕੀ ਲੱਖ ਮੈਂਬਰਸ਼ਿਪ ਭਰਤੀ ਹੋਣ ਵਾਸਤੇ ਜਿਹੜੇ ਫਾਰਮ ਹੈ, ਉਹਨਾਂ ਦੀਆਂ ਕਾਪੀਆਂ ਜਿਹੜੀਆਂ ਸਾਰੇ ਪੰਜਾਬ ਦੇ ਸਾਡੇ ਜ਼ਿਲ੍ਹਿਆਂ ਦੇ ਜਥੇਦਾਰ, ਜਿਹੜੇ ਹਲਕਿਆਂ ਦੇ ਇੰਚਾਰਜ, ਬਾਕੀ ਸੀਨੀਅਰ ਲੀਡਰ, ਉਹ ਇਸ਼ੂ ਕਰਾ ਕੇ ਲੈ ਕੇ ਜਾ ਚੁੱਕੇ ਔਰ ਸਾਰੇ ਥਾਵਾਂ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਬੜੀ ਅੱਛੀ ਤਰੀਕੇ ਦੇ ਨਾਲ ਭਰਤੀ ਦੀ ਸਾਰੀ ਮੁਹਿੰਮ ਜਿਹੜੀ ਆ, ਉਹ ਚੱਲ ਰਹੀ ਹੈ। ਅੱਜ ਮੈਨੂੰ ਖੁਸ਼ੀ ਹੈ ਕਿ ਰੋਪੜ ਦੇ ਵਿੱਚ ਪਹਿਲਾਂ ਅਸੀਂ ਰੋਪੜ ਵਿਧਾਨ ਸਭਾ ਹਲਕੇ ਦੀ ਪੱਚੀ ਤਰੀਕ ਨੂੰ ਭਰਤੀ ਦੀ ਮੁਹਿੰਮ ਸ਼ੁਰੂ ਕੀਤੀ ਸੀ ਔਰ ਅੱਜ ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਹਲਕੇ ਦੀ ਭਰਤੀ ਦੀ ਮੁਹਿੰਮ ਵਾਸਤੇ ਮੀਟਿੰਗ ਬੁਲਾਈ ਸੀ। ਔਰ ਸਾਡੇ ਜਿਹੜੇ ਇਸ ਹਲਕੇ ਦੇ ਅਬਜ਼ਰਵਰ ਹੈ, ਜਿਹੜੇ ਪਾਰਟੀ ਦੇ ਸਪੋਕਸਮੈਨ ਵੀ ਹੈ, ਬੜੇ ਕਾਬਲ ਸਾਡੇ ਨੌਜਵਾਨ ਆਗੂ ਵੀ ਹੈ, ਸਰਦਾਰ ਅਰਸ਼ਦੀਪ ਸਿੰਘ ਕਲੇਰ, ਉਹ ਵੀ ਪਾਰਟੀ ਵੱਲੋਂ ਅੱਜ ਨਿਗਰਾਨ ਦੇ ਤੌਰ ਤੇ, ਅਬਜ਼ਰਵਰ ਦੇ ਤੌਰ ਦੇ ਉੱਤੇ ਸ਼ਾਮਲ ਹੋਏ। ਸਾਰੀ ਸਾਡੀ ਲੀਡਰਸ਼ਿਪ, ਜ਼ਿਲ੍ਹੇ ਦੇ ਜਥੇਦਾਰ ਜਿਹੜੇ ਗੁਰਿੰਦਰ ਸਿੰਘ ਗੋਗੀ ਜੀ, ਸਰਦਾਰ ਅਮਰਜੀਤ ਸਿੰਘ ਚਾਵਲਾ ਸਾਹਿਬ, ਭਿੰਡਰ ਸਾਹਿਬ, ਢਾਈ ਸਾਹਿਬ। ਔਰ ਮੈਨੂੰ ਖੁਸ਼ੀ ਹੈ ਕਿ ਜਿੱਡਾ ਵੱਡਾ ਉਤਸ਼ਾਹ ਸੀ ਸਾਡੇ ਸਾਰੇ, ਅਸੀਂ ਥੋੜੇ ਜਿਹੇ ਮਹਿਸੂਸ ਕਰਦੇ ਸੀ ਕਿ ਸ਼ਾਇਦ ਜ਼ਿੰਮੇਵਾਰ ਬੰਦੇ ਆਉਣਗੇ, ਪਰ ਸਾਰੇ ਹਲਕੇ ਦੀ ਕਰੀਮ ਜਿੰਨੀ ਹੈ, ਅੱਜ ਅਨੰਦਪੁਰ ਸਾਹਿਬ ਦੀ ਇਸ ਭਰਤੀ ਮੁਹਿੰਮ ਦੇ ਵਿੱਚ, ਮੀਟਿੰਗ ਦੇ ਵਿੱਚ ਸ਼ਾਮਲ ਹੋਈ ਹੈ ਔਰ ਅੱਜ ਤੋਂ ਲਗਾਤਾਰ ਇਹ ਮੁਹਿੰਮ ਇੱਥੇ ਵੀ ਸ਼ੁਰੂ ਹੋ ਜਾਏ। ਇਸ ਵੇਲੇ ਜਿਹੜੀ ਪੰਜਾਬ ਦੀ ਜਨਤਾ, ਉਹਦੀ ਇੱਕ ਭਾਵਨਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਫਿਰ ਸ਼ਕਤੀਸ਼ਾਲੀ ਹੋਣਾ ਚਾਹੀਦਾ ਔਰ ਲੋਕੀ ਜਿਹੜਾ ਉਹਨਾਂ ਦੇ ਨਾਲ ਵਿਸ਼ਵਾਸਘਾਤ ਹੋਇਆ, ਧੋਖਾ ਹੋਇਆ ਪਿੱਛੇ, ਭਾਵੇਂ ਕਿਸੇ ਨੇ ਝੂਠੀਆਂ ਕਸਮਾਂ ਖਾ ਕੇ ਕੀਤਾ, ਭਾਵੇਂ ਕਿਸੇ ਨੇ ਝੂਠੀਆਂ ਗਰੰਟੀਆਂ ਦੇ ਕੇ ਕੀਤਾ, ਅੱਜ ਲੋਕੀ ਉਸ ਵਿਸ਼ਵਾਸਘਾਤ ਨੂੰ ਦੇਖਦੇ ਹੋਏ ਔਰ ਜੋ ਪੰਜਾਬ ਦੇ ਤਰਸਯੋਗ ਹਾਲਤ, ਕਿਉਂਕਿ ਜੇ ਕਿਸਾਨੀ ਦੀ ਮੈਂ ਗੱਲ ਕਰ ਲਵਾਂ ਤੇ ਕਿਸਾਨੀ ਦੇ ਨਾਲ ਵੀ ਇਹ ਸਰਕਾਰ ਨਾ ਪਿਛਲੀ ਸਰਕਾਰ ਖੜੀ, ਝੂਠੀਆਂ ਕਸਮਾਂ ਕਰਜ਼ਾ ਮਾਫ ਕਰਨ ਦੀਆਂ ਕਾਂਗਰਸ ਨੇ ਖਾਧੀਆਂ ਸੀ ਤੇ ਬਾਅਦ ਚ ਉਹਨਾਂ ਨੇ ਵੀ ਧੋਖਾ ਦਿੱਤਾ। ਇਹ ਸਰਕਾਰ ਵੀ ਅੱਜ ਜੋ ਅੰਦੋਲਨ ਦੇ ਵਿੱਚ ਕਿਸਾਨੀ ਦਾ ਹਾਲ ਹੋ ਰਿਹਾ ਔਰ ਜੋ ਕੁਝ ਮੰਡੀਆਂ ਦੇ ਵਿੱਚ ਐਤਕੀ ਝੋਨੇ ਦੀ ਫਸਲ ਦਾ ਹਾਲ ਹੋਇਆ, ਇਹਨਾਂ ਨੇ ਕਿਸਾਨੀ ਦੀ ਵੀ ਪਹਿਲਾਂ ਦੁਰਦਸ਼ਾ ਬਹੁਤ ਬੁਰੀ ਤਰ੍ਹਾਂ ਕੀਤੀ।
ਉਹਦੇ ਨਾਲ ਨੌਜਵਾਨੀ ਨੂੰ ਜਿਹੜਾ ਤਬਾਹ ਕਰਨ ਵਾਸਤੇ ਜਿਸ ਪੱਧਰ ਦੇ ਉੱਤੇ ਨਸ਼ਿਆਂ ਦਾ ਕੰਮ ਚੱਲ ਰਿਹਾ, ਉਹਨੂੰ ਰੋਕਣ ਦੇ ਵਿੱਚ ਵੀ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਆ। ਹੁਣ ਤਾਂ ਇਹਨਾਂ ਦੇ ਆਪਣੇ ਐਮਐਲਏ ਕਹਿਣ ਲੱਗ ਗਏ, ਆਪਣੇ ਹੀ ਇਹਨਾਂ ਦੇ ਬੰਦਿਆਂ ਦੇ ਉੱਤੇ ਜਿਹੜੀਆਂ ਐਲੀਗੇਸ਼ਨਾਂ ਲਗਾਉਣ ਲੱਗ ਗਏ। ਜੇ ਲਾ ਐਂਡ ਆਰਡਰ ਦੀ ਸਥਿਤੀ ਹੈ ਪੰਜਾਬ ਦੀ, ਉਹ ਖਤਮ ਹੋਣ ਦੇ ਕਿਨਾਰੇ ਹੈ। ਕੋਈ ਅੱਜ ਪੰਜਾਬ ਦੇ ਵਿੱਚ ਸੇਫ ਨਹੀਂ ਮਹਿਸੂਸ ਕਰਦਾ, ਫਿਰੌਤੀਆਂ ਦੇ ਕੇ ਲੋਕੀ ਆਪਣੇ ਦਿਨ ਟਪਾ ਰਹੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਨੀਤੀ ਆਯੋਗ ਦਾ ਅੰਕੜਾ ਲੇਟੈਸਟ ਆਇਆ, ਉਹਦੇ ਵਿੱਚ ਅਠਾਰਾਂ ਸਟੇਟਾਂ ਦਾ ਕੰਪੀਟੀਸ਼ਨ ਹੋਇਆ ਸੀ ਵਿੱਤੀ ਹਾਲਤ ਦਾ, ਤੇ ਸਭ ਤੋਂ ਮਾੜੀ ਹਾਲਤ ਅਠਾਰਵੇਂ ਨੰਬਰ ਦੇ ਉੱਤੇ ਪੰਜਾਬ ਦੀ ਹੈ। ਇੱਕ ਸਾਜ਼ਿਸ਼ ਦਾ ਸ਼ਿਕਾਰ ਜਿਹੜਾ ਪੰਜਾਬ ਹੈ, ਇਹ ਪਿਛਲੇ ਡੇਢ ਦੋ ਦਹਾਕੇ ਤੋਂ ਹੋਇਆ ਔਰ ਹੁਣ ਵੀ ਕੋਸ਼ਿਸ਼ਾਂ ਹੋ ਰਹੀਆਂ ਕਿ ਕਿਸੇ ਤਰੀਕੇ ਪੰਜਾਬ ਦਾ ਜਿਹੜਾ ਅਮਨ ਕਾਨੂੰਨ ਹੈ, ਭਾਈਚਾਰਕ ਸਾਂਝ ਹੈ, ਇਹਨੂੰ ਲਾਂਬੂ ਲਾਇਆ ਜਾਵੇ। ਔਰ ਜਿਹੜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੇ ਬੁੱਤ ਦੀ ਉੱਤੇ ਜਿਸ ਤਰੀਕੇ ਹਥੌੜਿਆਂ ਨਾਲ ਹਮਲਾ ਕਰਕੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਬਹੁਤ ਵੱਡਾ ਨਿਰਾਦਰ ਹੈ, ਅਪਮਾਨ ਹੈ ਉਸ ਮਹਾਨ ਸ਼ਖਸੀਅਤ ਦਾ, ਜਿਨੇ ਦਲਿਤ ਵਰਗ ਨੂੰ ਉੱਚਾ ਚੁੱਕਣ ਵਾਸਤੇ ਸੰਵਿਧਾਨ ਦੇ ਵਿੱਚ ਬਹੁਤ ਵੱਡੀ ਜਦੋਜਹਿਦ ਕੀਤੀ। ਅੱਜ ਉਹਨਾਂ ਦੀ ਬਦੌਲਤ ਹੈ ਕਿ ਦੇਸ਼ ਭਰ ਦੇ ਵਿੱਚ ਜਿਹੜਾ ਦਲਿਤ ਵਰਗ ਹੈ, ਉਹਨੂੰ ਸਨਮਾਨ ਜਿਹੜਾ ਹਰ ਪੱਧਰ ਦੇ ਉੱਤੇ ਮਿਲਿਆ। ਔਰ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ ਸਨਮਾਨ ਸਾਰੇ ਵਰਗਾਂ ਦੇ ਲੋਕੀ ਕਰਦੇ, ਇਹ ਨਹੀਂ ਕਿ ਇਕੱਲਾ ਦਲਿਤ ਵਰਗ ਕਰਦਾ, ਅਸੀਂ ਵੀ ਕਰਦੇ ਹਾਂ। ਸਾਰੇ ਧਰਮਾਂ ਦੇ ਲੋਕੀ ਜਿਹੜੇ ਆ, ਸਾਰੇ ਵਰਗਾਂ ਦੇ ਲੋਕੀ ਉਹਨਾਂ ਦਾ ਸਨਮਾਨ ਕਰਦੇ ਆ। ਸੋ ਇਹ ਜਿਹੜੀਆਂ ਸਾਜ਼ਿਸ਼ਾਂ ਚੱਲ ਰਹੀਆਂ ਵੱਡੇ ਪੱਧਰ ਤੇ, ਇਹ ਸਰਕਾਰ ਇਹਨਾਂ ਸਾਜ਼ਿਸ਼ਾਂ ਨੂੰ ਰੋਕਣ ਦੇ ਵਿੱਚ ਵੀ ਅਸਫਲ ਹੈ ਔਰ ਇਹਨਾਂ ਦੀ ਚੁਣੌਤੀ ਨੂੰ ਵੀ ਜਿਹੜੀ ਆ ਉਹ ਫੇਸ ਨਹੀਂ ਕਰ ਪਾ, ਕਿਉਂਕਿ ਮੁੱਖ ਮੰਤਰੀ ਸਾਹਿਬ ਨੂੰ ਤੇ ਜੇ ਉੱਥੇ ਖਾਲਿਸਤਾਨ ਦੇ ਚਾਰ ਨਾਅਰੇ ਲਿਖੇ ਗਏ ਫਰੀਦਕੋਟ ਦੀਆਂ ਕੰਧਾਂ ਤੇ, ਚਾਰ ਝੰਡੇ ਲੱਗੇ, ਤੇ ਮੁੱਖ ਮੰਤਰੀ ਸਾਹਿਬ ਉੱਥੇ ਛੱਬੀ ਜਨਵਰੀ ਦਾ ਸਮਾਗਮ ਹੀ ਛੱਡ ਕੇ ਭੱਜੇ, ਪਟਿਆਲੇ ਆ ਕੇ ਝੰਡਾ ਚੜ੍ਹਾ ਲਿਆ। ਜੇ ਮੁੱਖ ਮੰਤਰੀ ਆਪਣੀ ਚੁਣੌਤੀ ਨੂੰ ਨਹੀਂ ਸਵੀਕਾਰ ਕਰਦੇ, ਤੇ ਬਾਕੀ ਲੋਕੀ ਜਿਹੜੇ ਆ ਇਹਨਾਂ ਸ਼ਕਤੀਆਂ ਦੇ ਨਾਲ ਕਿਵੇਂ ਲੜਨਗੇ? ਇਸ ਕਰਕੇ ਹੁਣ ਲੋਕੀ ਮਹਿਸੂਸ ਕਰਦੇ ਆ, ਫਿਰ ਉਹ ਜਿਹੜਾ ਗੋਲਡਨ ਪੀਰੀਅਡ ਸੀ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਦਾ, ਅੱਜ ਲੋਕੀ ਉਹਨੂੰ ਯਾਦ ਕਰਦੇ ਆ। ਤੇ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਸ਼ਕਤੀਸ਼ਾਲੀ ਬਣਾਉਣ ਵਾਸਤੇ ਉਹ ਬੜੀ ਵੱਡੀ ਪੱਧਰ ਤੇ ਸਾਡੀ ਭਰਤੀ ਮੁਹਿੰਮ ਦੇ ਵਿੱਚ ਸ਼ਾਮਲ ਹੋਏ ਆ। ਮੈਂ ਸਾਰੇ ਜਿਹੜੇ ਪੰਜਾਬ ਵਾਸੀਆਂ ਨੂੰ ਵੀ, ਦੂਜੇ ਸਟੇਟਾਂ ਵਿੱਚ ਵੀ ਭਰਤੀ ਚੱਲ ਰਹੀ ਹੈ, ਸਾਰਿਆਂ ਨੂੰ ਮੈਂ ਬੇਨਤੀ ਵੀ ਕਰਦਾ ਤੁਹਾਡੇ ਰਾਹੀਂ ਕਿ ਇਸ ਭਰਤੀ ਮੁਹਿੰਮ ਦੇ ਵਿੱਚ ਸਾਰੇ ਸ਼ਾਮਲ ਹੋਵੋ, ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ। ਜੇ ਪੰਜਾਬ ਨੂੰ ਬਚਾਉਣਾ ਤੇ ਉਹਦਾ ਇਸ ਵੇਲੇ ਇੱਕੋ ਹੀ ਇੱਕ ਹੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਤਗੜੇ ਹੋ ਕੇ ਸ਼ਕਤੀ ਦਿਓ।
ਸਰ, ਇਹ ਵੱਡੇ ਨੰਬਰ ਤੱਕ ਲੈ ਕੇ ਜਾਣਾ ਜਾਂ ਕੋਈ ਟਾਰਗੇਟ?
ਗੱਲ ਹੈ, ਇਸ ਧਰਤੀ ਦੇ ਕਣ ਕਣ ਦੇ ਵਿੱਚ ਜਿਹੜੀ ਚੀਜ਼ ਰਚੀ ਹੋਈ ਹੈ, ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਲਾਮਿਸਾਲ ਕੁਰਬਾਨੀ ਹੈ, ਜਿਹੜੀ ਧਰਮ ਦੀ ਆਜ਼ਾਦੀ ਵਾਸਤੇ ਤੇ ਭਾਈਚਾਰਕ ਸਾਂਝ ਵਾਸਤੇ ਸੀ।
ਉਹ ਫੈਸਲਾ ਹੀ ਐਡਾ ਵੱਡਾ ਜਿਹੜਾ ਭਾਈਚਾਰਕ ਸਾਂਝ ਕਾਇਮ ਰੱਖਣ ਦਾ, ਧਰਮ ਦੀ ਆਜ਼ਾਦੀ ਕਾਇਮ ਰੱਖਣ ਦਾ, ਧਰਮ ਦਾ ਸਨਮਾਨ ਕਾਇਮ ਰੱਖਣ ਦਾ, ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਜਿਹੜੀ ਇਸੇ ਧਰਤੀ ਦੇ ਉੱਤੇ ਹੀ ਉਹ ਫੈਸਲਾ ਹੋਇਆ ਸੀ। ਇਸ ਕਰਕੇ ਹੁਣ ਇਸ ਵੇਲੇ ਜੇ ਸਾਂਝੀਵਾਲਤਾ ਨੂੰ ਖਤਰਾ ਪੰਜਾਬ ਦੇ ਵਿੱਚ, ਜੇ ਅਮਨ ਸ਼ਾਂਤੀ ਨੂੰ ਖਤਰਾ, ਤੇ ਮੈਂ ਸਮਝਦਾ ਵੀ ਇਹ ਜਿਹੜਾ ਏਰੀਆ ਹੈ ਇਹ ਆਪਣਾ ਇਤਿਹਾਸਕ ਰੋਲ ਉਹਦੇ 'ਚ ਜ਼ਰੂਰ ਨਿਭਾਏਗਾ। ਹੈ ਇੱਥੇ ਇਸ ਕੰਮ ਵਾਸਤੇ ਜੋ ਗੁਰੂ ਤੇਗ ਬਹਾਦਰ ਸਾਹਿਬ ਨੇ ਕਰ ਦਿੱਤਾ, ਉਸ ਉਸ ਤੋਂ ਵੱਡਾ ਤੇ ਕੋਈ ਹੈ ਹੀ ਨਹੀਂ ਹੋਰ ਕੋਈ। ਕਿ ਬਹੁਤ ਵੱਡਾ ਇੱਥੋਂ ਸਾਂਝੀਵਾਲਤਾ ਦਾ ਜਿਹੜੀ ਹੈ ਜਾਤ ਪਾਤ ਊਚ ਨੀਚ ਇਸੇ ਧਰਤੀ ਤੇ ਖਤਮ ਹੋ ਕੇ ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ ਦਾ ਨਾਰਾ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਖਾਲਸਾ ਪੰਥ ਦੀ ਸਾਜਨਾ ਕਰਕੇ ਇਸੇ ਧਰਤੀ ਤੇ ਦਿੱਤਾ ਸੀ। ਇਸ ਕਰਕੇ ਇੱਥੇ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਵੀ ਦਿੱਤਾ ਸੀ। ਇਸ ਧਰਤੀ ਨੇ ਤੇ ਜੋ ਸਨਮਾਨ ਜਿਹੜਾ ਗਰੀਬ ਵਰਗ ਨੂੰ, ਦਲਿਤ ਵਰਗ ਨੂੰ, ਜਾਤ ਪਾਤ ਦੇ ਖਿਲਾਫ, ਠੀਕ ਹੈ ਕਿ ਕੇਜਰੀਵਾਲ ਨੇ ਕਹਿਤਾ ਕਰ ਲਓ। ਇਸ ਕਰਕੇ ਇਹ ਤਾਂ ਇੱਥੇ ਵੀ ਬੈਠੇ ਉਹੋ ਜਿਹੇ ਤੇ ਦਿੱਲੀ ਬੈਠੇ ਵੀ ਉਹੋ ਜਿਹੇ ਸੀ, ਕਿਉਂਕਿ ਫੈਸਲਾ ਜਨਤਾ ਕਰ ਬੈਠੀ। ਤਾਕਤ ਸਾਰੀ ਇਹਨਾਂ ਦੀ ਜਿਹੜੀ ਹੈ, ਜਦੋਂ ਇਹਨਾਂ ਨੇ ਐਮਓਯੂ ਸਾਈਨ ਕੀਤਾ ਸੀ, ਯਾਦ ਕਰੋ ਅਸੀਂ ਕਿਉਂ ਰੌਲਾ ਪਾਇਆ ਸੀ ਵੀ ਇਹ ਅੱਜ ਤੱਕ ਨਹੀਂ ਹੋਇਆ ਕਿ ਇੱਕ ਸਰਕਾਰ ਦੂਜੀ ਸਰਕਾਰ ਸੂਬੇ ਦੀ ਸਰਕਾਰ ਕੋਲ ਗਹਿਣੇ ਪੈ ਜਾਵੇ, ਇਹ ਕਦੇ ਹੋਇਆ ਸੀ? ਸਾਡੇ ਅਫਸਰ ਉੱਥੋਂ ਲੱਗਦੇ ਆ, ਉਹਨਾਂ ਦੇ ਪੀਏ ਜਿਹੜੇ ਆ ਕੇ ਸਾਡੇ ਮੁੱਖ ਮੰਤਰੀ ਦੇ ਦਫ਼ਤਰ ਦੇ ਉੱਤੇ ਕਾਬਜ਼ ਹੋਏ ਬੈਠੇ ਆ। ਇਹ ਇੱਥੇ ਬੈਠੇ ਰਹਿਣ, ਉੱਥੇ ਬੈਠੇ ਰਹਿਣ, ਇਹ ਤਾਂ ਜਿਹੜੇ ਆ ਇਹਨਾਂ ਦਾ ਤਾਂ ਹਾਲ ਉਹੀ ਹੈ। ਇਹ ਤਾਂ ਹੁਣ ਬਚਾਉਣਾ ਕਿਵੇਂ ਆ ਪੰਜਾਬ ਨੂੰ ਕਿ ਜਿਹੜਾ ਅਠਾਰਵੇਂ ਨੰਬਰ ਤੇ ਪਹੁੰਚ ਗਿਆ ਅਠਾਰਾਂ ਸਟੇਟਾਂ ਚੋਂ, ਤੇ ਜਿਹੜਾ ਵਿੱਤੀ ਸੰਕਟ ਏਡਾ ਵੱਡਾ ਖੜਾ ਹੋ ਗਿਆ, ਇਹਨੂੰ ਚਲਾਉਣਾ ਕਿੱਦਾਂ ਹੈ? ਹੁਣ ਤਾਂ ਉਹ ਦਿੱਕਤ ਬਣੀ ਪਈ ਹੈ ਕਿ ਉਹਦੇ ਵਾਸਤੇ ਜਨਤਾ ਨੂੰ ਹੁਣ ਤੋਂ ਤਿਆਰ ਹੋਣਾ ਚਾਹੀਦਾ ਕਿ ਇਹ ਇਹਨਾਂ ਨੂੰ ਇੱਥੋਂ ਭਜਾਵਾਂਗੇ ਤੇ ਫਿਰ ਜਾ ਕੇ ਪੰਜਾਬ ਨੂੰ ਨਵੇਂ ਸਿਰੇ ਲੀਹਾਂ ਤੇ ਪਾਉਣ ਵਾਸਤੇ ਬਹੁਤ ਕੁਝ ਕਰਨਾ ਪੈਣਾ। ਦੇਖੋ, ਗੱਲ ਇਹ ਹੈ ਕਿ ਇਸ ਦੇਸ਼ ਦੇ ਵਿੱਚ ਦੋ ਵੱਖਰੇ ਵੱਖਰੇ ਕਾਨੂੰਨ ਚੱਲਦੇ ਆ। ਇੱਕ ਤਾਂ ਉਹ ਲੋਕ ਨੇ ਜਿਨ੍ਹਾਂ ਨੂੰ ਤੀਹ ਤੀਹ ਬੱਤੀ ਬੱਤੀ ਸਾਲ ਜੇਲ੍ਹਾਂ ਦੇ ਵਿੱਚ ਹੈ, ਜਿਨ੍ਹਾਂ ਨੇ ਆਪਣੇ ਤੋਂ ਦੁੱਗਣੀਆਂ ਸਜ਼ਾਵਾਂ ਭੁਗਤ ਲਈਆਂ, ਜਿਨ੍ਹਾਂ ਵਾਸਤੇ ਲੱਖਾਂ ਲੋਕੀ ਲਿਖ ਕੇ ਦੇ ਚੁੱਕੇ ਆ, ਪ੍ਰਾਰਥਨਾ ਕਰ ਚੁੱਕੇ ਆ, ਅਰਦਾਸਾਂ ਕਰਦੇ ਆ ਲੋਕੀ, ਤੇ ਉਹਨਾਂ ਦੇ ਜਿਹੜੀ ਆ ਇੱਕ ਬਾਪ ਦੇ ਭੋਗ ਤੇ ਜਾਣਾ ਹੋਵੇ, ਮਾਂ ਦੇ ਭੋਗ ਤੇ ਜਾਣਾ ਹੋਵੇ ਤੇ ਇੱਕ ਘੰਟੇ ਦੀ ਪਰੋਲ ਅਦਾਲਤਾਂ ਤੋਂ ਜਾ ਕੇ ਲੈਣੀ ਪੈਂਦੀ। ਤੇ ਇੱਕ ਇਹ ਲੋਕ ਨੇ ਜਦੋਂ ਇਲੈਕਸ਼ਨ ਆਉਂਦੀ ਹੈ ਇਹਨਾਂ ਨੂੰ ਮਹੀਨੇ ਦੀ ਛੁੱਟੀ ਮਿਲ ਜਾਂਦੀ। ਇਹ ਤਾਂ ਨਵੀਂ ਤਰ੍ਹਾਂ ਦੀ ਪਰੋਲ ਆ, ਇਲੈਕਸ਼ਨ ਪਰੋਲ ਹੋ ਗਈ। ਕਿ ਕਿਤੇ ਇੱਥੇ ਲਾਗੇ ਲਾਗੇ ਪੰਜਾਂ ਸੱਤਾਂ ਸੂਬਿਆਂ ਤੇ ਦਸਾਂ ਚ ਇਲੈਕਸ਼ਨ ਹੋਣੀ ਹੋਵੇ ਤੇ ਉਹਦੀ ਨਾਲ ਦੀ ਨਾਲ ਹੀ।